ਹਾਂਜੀ ਦੋਸਤੋ, ਬਹੁਤ ਹੀ ਪਿਆਰੀ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ। ਕੈਨੇਡਾ ਦੇ ਵਿੱਚ ਰਹਿ ਰਿਹਾ ਇਹ ਬੱਚਾ ਜਦੋਂ ਪੰਜਾਬ ਵਿਆਹ ਵੇਖਣ ਆਉਂਦਾ ਹੈ ਤਾਂ ਉਸ ਦਾ ਇੱਥੇ ਪੰਜਾਬ ਦੀਆਂ ਗਲੀਆਂ ਦੇ ਵਿੱਚ, ਸੱਥਾਂ ਦੇ ਵਿੱਚ ਦਿਲ ਲੱਗ ਜਾਂਦਾ ਹੈ। ਨਹੀਂ ਤਾਂ ਆਪਣੇ ਪੰਜਾਬੀ ਲੋਕ ਕੈਨੇਡਾ ਕੈਨੇਡਾ ਹੀ ਕਰੀ ਜਾਂਦੇ ਆ। ਜਦੋਂ ਬੱਚਾ ਆਪਣੇ ਮਾਂ ਪਿਓ ਨਾਲ ਕੈਨੇਡਾ ਵਾਪਸ ਜਾਣ ਲੱਗਦਾ ਹੈ ਤਾਂ ਉਹ ਗੱਡੀ ਦੇ ਵਿੱਚ ਰੋਣਾ ਸ਼ੁਰੂ ਕਰ ਦਿੰਦਾ ਹੈ ਤੇ ਕਹਿੰਦਾ, ਮੈਂ ਤਾਂ ਪੰਜਾਬ 'ਚ ਹੀ ਰਹਿਣਾ ਹੈ। ਤੇ ਉਸ ਦੀ ਮਾਂ ਉਸ ਨੂੰ ਦਿਲਾਸਾ ਦਿੰਦੀ ਹੈ ਕਿ ਨੈਕਸਟ ਟਾਈਮ ਉਹ ਤਾਂ ਆਪਾਂ 2 ਮੰਥ ਲਈ ਆਵਾਂਗੇ।
ਫੇਰ ਮੈਨੂੰ ਕਰ ਲੋ ਜੀ
ਓਕੇ, ਰੋ ਨਾ ਫਿਰ, ਰੋਏਗਾ
ਬਹੁਤ ਹੀ
ਚੁੱਪ ਕਰਾ ਕਰ
ਨਹੀਂ।
ਪਿਆਰੀ ਵੀਡੀਓ ਦੋਸਤੋ, ਆਓ ਲੈ ਚੱਲਦੇ ਹਾਂ ਪੂਰੀ ਵੀਡੀਓ ਦੇ ਵੱਲ
ਮਨਾ।
ਚੁੱਪ ਚੁੱਪ ਕਰ, ਚੁੱਪ ਕਰ ਜਾ ਫਿਰ ਆਪਾਂ।
ਤੇ ਇੱਕ ਪਿਆਰਾ ਜਿਹਾ ਵੀ ਕਮੈਂਟ ਤੁਸੀਂ ਜ਼ਰੂਰ ਕਰਨਾ।
ਮੇਰੇ ਕੋਲ ਨਹੀਂ ਚੁੱਪ ਹੋਇਆ ਜਾਂਦਾ। ਫੇਰ ਮੈਨੂੰ ਕਰ ਲੋ ਜੀ ਕਰਦਾ।
ਓਕੇ, ਰੋ ਨਾ ਫਿਰ, ਰੋਏਗਾ ਨਹੀਂ।
ਚੁੱਪ ਕਰਾ ਕਰ ਮਨਾ, ਚੁੱਪ ਕਰਾ ਦੇ ਨਾਲ।
ਚੁੱਪ ਚੁੱਪ ਕਰ, ਚੁੱਪ ਕਰ ਜਾ ਫਿਰ ਆਪਾਂ।
ਮੇਰੇ ਕੋਲ ਨਹੀਂ ਚੁੱਪ ਹੋਇਆ ਜਾਂਦਾ। ਮੇਰੇ ਕੋਲ ਨਹੀਂ ਕੈਨੇਡਾ ਜਾਣਾ, ਮੈਂ ਇੱਥੇ ਹੀ ਰਹਿਣਾ।
ਓਕੇ, ਚੰਗਾ ਚੰਗਾ, ਆਪਾਂ ਛੇਤੀ ਆਵਾਂਗੇ ਫਿਰ ਹੁਣ। ਚੁੱਪ ਕਰ ਜਾ ਮੇਰਾ ਪੁੱਤ, ਛੇਤੀ ਆਵਾਂਗੇ, ਚੁੱਪ।
ਮੈਂ ਇੱਥੇ ਰਹਿ ਨਹੀਂ ਸਕਦੇ।
ਰਵਾਂਗੇ, ਜ਼ਿਆਦਾ ਰਵਾਂਗੇ। ਨੈਕਸਟ ਟਾਈਮ ਨੂੰ ਆਵਾਂਗੇ ਨਾ, ਫਿਰ 2 ਮੰਥ ਰਵਾਂਗੇ ਆਪਾਂ। ਚੁੱਪ ਹੁਣ।
2 ਮੰਥ ਨੇ ਕੀ ਕਰਨਾ?
ਓਕੇ ਓਕੇ, ਚੁੱਪ ਕਰ।
ਮੋਹਣੀ ਵਸ਼ੀਕਰਨ ਕਰਵਾਓ, ਮਨ ਚਾਹਾ ਪਿਆਰ ਪਾਓ। ਪਰੇਸ਼ਾਨੀ ਜਿਵੇਂ ਪਤੀ ਪਤਨੀ 'ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਪਿਆਰ 'ਚ ਧੋਖਾ ਹੋਇਆ ਪਿਆਰ ਵਾਪਸ ਪਾਉਣਾ, ਕਰਜ਼ਾ ਮੁਕਤੀ, ਤਲਾਕ ਕੇਸ।
ਪਹਿਲਾਂ ਮੇਰਾ ਕਿਤੇ ਵੀ ਲਵ ਮੈਰਿਜ ਨੂੰ ਲੈ ਕੇ ਕੰਮ ਨਹੀਂ ਬਣ ਰਿਹਾ ਸੀ। ਫਿਰ ਮੈਨੂੰ ਕਿਸੇ ਨੇ ਇਸ ਬਾਰੇ ਦੱਸਿਆ, ਮੈਂ ਉਹਨਾਂ ਕੋਲ ਗਈ ਤੇ ਮੇਰਾ ਕੰਮ ਵੀ ਬਣਿਆ। ਉਸ ਤੋਂ ਪਹਿਲਾਂ ਮੈਂ ਬਹੁਤ ਬਾਬਿਆਂ ਕੋਲ ਧੱਕੇ ਖਾਏ, ਬਹੁਤ ਥਾਵਾਂ ਤੇ ਗਈ, ਪਰ ਮੇਰਾ ਕਿਤੇ ਵੀ ਕੋਈ ਕੰਮ ਨਹੀਂ ਬਣਿਆ। ਤਾਂ ਜੇਕਰ ਤੁਸੀਂ ਵੀ ਆਪਣਾ ਲਵ ਮੈਰਿਜ ਦਾ ਕੋਈ ਕੰਮ ਕਰਾਉਣਾ ਹੈ ਤਾਂ ਇਹਨਾਂ ਨੂੰ ਜ਼ਰੂਰ।